ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਲਓ ਜੀ, ਅੱਜ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਮੱਥਾ ਟੇਕਣ, ਤੇ ਸਵੇਰ ਦੇ ਵੱਜੇ ਆ ਸਾਢੇ ਕੁ ਪੰਜ ਹੋ ਗਏ ਆ ਤੇ ਮੇਰੇ ਦਮਾਲਾ ਬੰਨਤਾ। ਅਮਨਦੀਪ ਵੀ ਆਇਓ, ਅਮਨਦੀਪ ਨੇ ਦਮਾਲੇ ਬੰਨੇ ਸਾਰਿਆਂ ਦੇ। ਯਾਕਰ ਭਾਈ ਵੀ ਸਾਡੇ ਪਹੁੰਚ ਚੁੱਕੇ ਆ। ਦੇਖੋ, ਇਹਨਾਂ ਦਾ ਕੱਪੜੇ ਹੀ ਬਹੁਤ ਪਾ ਲਏ, ਰਜਾਈ ਕਿੱਦਾਂ ਨਾਲੇ ਲਪੇਟ ਲਈ ਹੁੰਦੀ। ਤੇ ਮੇਰੇ ਦਮਾਲਾ ਸਜਾਤਾ ਆ। ਅਮਨਦੀਪ ਘਰੋਂ ਤਿਆਰ ਹੋ ਕੇ ਆਇਆ ਸੀ ਪਹਿਲੇ ਹੀ, ਤੇ ਹੁਣ ਯਾਕਰ ਭਾਈ ਦੇ ਬੰਨਾਂਗੇ ਦਮਾਲਾ ਤੇ ਤੁਹਾਨੂੰ ਦਿਖਾਣੇ ਆ ਯਾਕਰ ਭਾਈ ਦੀ ਲੁੱਕ। ਮੇਰੇ ਕਿੱਦਾਂ ਦਾ ਲੱਗਿਆ? ਜੱਚਦਾ ਗਿਆ, ਜੱਚਦਾ ਤਾਂ ਹੈਗਾ ਮੇਰੇ ਤਾਂ।
ਹਾਂ ਲੱਗਦਾ ਭਾਜੀ।
ਹਾਂ,
ਭਾਜੀ ਉੱਪਰ ਨੂੰ ਇੱਧਰ ਨੂੰ ਟਿਕਾ, ਇੱਧਰ ਨੂੰ ਮੂੰਹ ਟਿਕਾ ਕੇ ਰੱਖੋ।
ਕੀਰ ਖਾਨ ਜੀ, ਮੂੰਹ ਟਿਕਾ ਕੇ ਰੱਖੋ। ਇਹ ਸਰਦਾਰੀਆਂ ਸੌਖੀਆਂ ਨਹੀਂ ਮਿਲੀਆਂ। ਹੱਸਦਾ ਆ। ਅੱਜ ਤਾਂ ਆ ਵੀ ਉੱਠ ਖੜੇ ਆ।
ਇਹਨਾਂ ਨੂੰ
ਇੱਧਰ ਦਿਖਾ।
ਤੂੰ ਆਹ ਦੱਸ
ਲਓ ਜੀ, ਯਾਕਰ ਭਾਜੀ ਹੋ ਗਏ ਆਪਣੇ ਰੈਡੀ। ਨਵੇਂ ਟਰੈਕ ਸੂਟ ਪਾਉਂਦੇ ਆ ਇਹ ਨਾਈਕੀ ਦੇ।
ਮੈਂ ਕਹਿੰਦਾ ਦੋ ਵਜੇ ਤੋਂ ਬਾਅਦ
ਨਾ ਦੋ ਵਾਰੀ ਕਿੱਥੇ ਪਾ ਲਿਆ ਆ ਵੀ ਸਾਰੇ ਬੰਦੇ ਪਹੁੰਚ ਗਏ ਆ।
ਕੋਈ ਖਾ ਲਿਆ।
ਸਨੀ ਸਾਊਂਡ ਭਾਜੀ ਵੀ ਆ ਗਏ ਆ। ਸਾਰਿਆਂ ਤੋਂ ਲੇਟ ਬੰਦਾ ਆਹ। ਜੇ ਪ੍ਰਭਾਤ ਪ੍ਰਭਾਤ ਫੇਰੀ ਤੇ ਜੇ ਸਪੀਕਰ ਲਾਣਾ ਹੋਵੇ ਨਾ, ਦੋ ਵਜੇ ਉੱਠ ਕੇ ਬਹਿ ਗਏ ਨਾ, ਸਪੀਕਰ ਲੱਦਣ ਲੱਗ ਪੈਂਦਾ ਸਕੂਟਰ ਪਰ।
ਹਜੇ ਵੀ ਲੇਟ ਆ, ਹਜੇ ਵੀ। ਹਾਂ,
ਹੋਰ
J B L ਦੇ ਆ, ਜੇ ਖਰਾਬ ਹੋ ਗਏ ਫੇਰ? ਇੰਨੇ ਮ- ਕਰੋੜਾਂ ਰੁਪਏ ਦੇ ਸਪੀਕਰ ਆ ਇਹਦੇ।
ਵਾਹ ਕਹੀ ਜਾਂਦਾ ਸਨੀ ਭਾਜੀ। ਲੈ ਵੇ ਚਿਰਾਗ, ਮੂੰਹ ਕਰੀਆਂ ਇੱਧਰ ਨੂੰ। ਰੁਕੀ ਅਮਨ ਦੀ ਮਾੜਾ ਜਿਹਾ
ਉੱਧਰ ਦੇਖ।
ਆਹ ਲੜ ਦਿਖਾਈ ਜਿਹੜਾ ਲਾੜਾ ਪਾਲੀ ਸਾਈਡ ਇੱਧਰ ਨੂੰ ਕਰ। ਲੈ, ਇਹਦਾ ਬੱਬੂ ਮਾਨੇ ਲੱਗਦਾ ਪੂਰਾ।
ਅੰਦਰ ਕਰ ਦੇਣਾ।
ਮੱਕੀ ਦੀ ਰੋਟੀ ਆ, ਸਰੋਂ ਦਾ ਸਾਗ। ਅੱਗੇ ਕਿਆ ਕਹਿੰਦਾ ਹੁੰਦਾ ਸੀ?
ਆ ਖੂਬਸੂਰਤ ਆਬਾਦੀ ਆ।
ਅੱਗੇ ਅੰਬ ਦਾ ਅਚਾਰ ਆ।
ਅੱਗੇ ਦਾ ਪਤਾ ਨਹੀਂ ਬਸ, ਵਾ ਲਾੜ ਤੇ ਭੋਰ ਦਾ ਹੀ ਇੰਨਾ ਪਤਾ। ਉੱਥੇ ਜਾ ਕੇ ਬਾਬਾ।
ਲੋ ਜੀ, ਜਾਕਰ ਭਾਜੀ ਹੁਣੇ ਜੈ- ਜੈਕਟ ਪਾਉਣ ਲੱਗੇ ਸੀਗੇ।
ਇੱਧਰ ਦੇਖੋ,
ਆ ਦੇਖ ਲਓ, ਹਾਫ ਬਾਜੂ ਦੀ ਜੈ-
ਕਰਦੇ ਭਰਾਵਾ।
ਇਹਨਾਂ ਬੰਦਿਆਂ ਨੇ ਟਾਈਮ ਤੇ ਜਾਣਾ। ਪਤਾ ਕਿੰਨੇ ਵਜੇ ਕਹਿੰਦੇ?
ਉਹ
ਕਹਿੰਦੇ ਛੇ ਵਜੇ ਨਾ ਆਪਾਂ ਇੱਥੋਂ ਨਿਕਲ ਜਾਣਾ, ਤੇ ਹੁਣ ਟਾਈਮ ਦੇਖ ਲਓ, ਸੱਤ ਵੱਜ ਚੁੱਕੇ ਆ ਹਜੇ ਵੀ। ਤੇ ਆ ਭਾਜੀ ਹੁਣੀ ਖੋਲ ਕੇ ਬਹਿ ਗਏ ਤੇ ਇਹ ਖੋਲ ਕੇ ਬਹਿ ਕੇ ਜੈਕਟ ਪਾਉਣ ਲੱਗੇ, ਤੇ ਸਣੀ ਭਾਜੀ ਘਰ ਨੂੰ ਗਏ ਆ, ਕਹਿੰਦੇ ਅਸੀਂ ਆਨੇ ਰੋਟੀ ਪਾਣੀ ਛਕ ਕੇ।
ਉਹ ਨਹੀਂ ਨਹੀਂ, ਕਰਨ ਕੀ ਲੱਗਿਆ ਸੀ ਇਹ?
ਤੇ ਦੇਖ ਲਓ ਤੁਸੀਂ ਹੁਣ ਕਿੰਨੇ ਵਜੇ ਆਉਂਦਾ।
ਆ ਇੰਨਾ ਸੋਹਣਾ ਦਮਾਲਾ ਬੰਨ ਹੋਇਆ ਆ, ਜੈਕਟ ਹਾਫ ਬਾਜੂ ਦੀ ਜੈਕਟ ਵਾ।
ਨਜ਼ਰ ਲੱਗ ਗਈ ਭਾਈ, ਨਜ਼ਰ
ਠੀਕ ਹੈ, ਬਹਿ ਜਾਓ ਸਰ, ਬਹਿ ਜਾਓ।
ਜੈਕਟ ਪਾਉਂਦੇ
ਤੁਹਾਡੀ ਨਜ਼ਰ ਲੱਗੀ ਭਾਜੀ, ਤੁਹਾਡੀ ਨਜ਼ਰ ਲੱਗੀ,
ਜੈਕਟ ਪਾਉਂਦੇ ਭਾਈ ਨੇ ਦਮਾਲਾ ਹੀ ਹਿਲਾ ਲਿਆ।
ਤੁਹਾਡੀ ਨਜ਼ਰ ਲੱਗੀ ਭਾਜੀ ਮੇਰੇ ਦਮਾਲੇ ਨੂੰ। ਸੋਹਣਾ
ਮੈਂ ਨਜ਼ਰ ਕਾਹਦੀ ਦੱਸ ਤੈਨੂੰ ਜੈਕਟ ਦੀ ਮਾਣਿਆਂ ਦੀ?
ਰੁਕ ਜਾਓ।
ਕਮਾਲ ਦਾ ਬੰਦਾ ਤੂੰ। ਹੋਏ ਨਾ।
ਭਾਜੀ, ਇਹ ਮੇਰੇ ਲੰਬਾਈ ਦਾ ਹੈ ਨਾ।
ਤੇਰੇ ਲੰਬਾਈ
ਮੈਂ ਕਿਹੜਾ ਭਾਜੀ ਰੋਜ਼ ਬੰਨਿਆ ਤਾਂ ਕਰਕੇ।
ਮੈਂ ਰੋਜ਼ ਅਸੀਂ ਰੋਜ਼ ਮੰਨਦੇ ਆ।
ਭਾਜੀ, ਕਿੱਥੇ ਚੱਲੇ ਹੋ?
ਜਾਨੂੰ ਆਪਾਂ ਇਹ ਕਰਦੇ ਆ, ਦਮਾਲਾ ਸੈੱਟ ਕਰਦੇ, ਜਾਨੂੰ ਆਪਾਂ ਨਿਸ਼ਾਨ ਸਾਹਿਬ ਲਾ ਲਈਏ।
ਹਾਂਜੀ ਹਾਂਜੀ।
ਆ ਜਾ।
ਅੱਜ ਬਾਹਰ ਠੰਡ ਬਹੁਤ ਭਾਜੀ, ਧੁੰਦ ਪੂਰੀ ਪਈ ਅੱਜ।
ਠੰਡ ਹੈਗੀ ਆ, ਧੁੰਦ ਰਖਾ ਕਿੰਨੀ ਪਈ ਓ। ਬੋਲਟ ਆਪਾਂ ਪਹਿਲੇ ਧੋ ਧੂ ਕੇ ਆਹ ਰੈਡੀ ਕਰਕੇ ਰੱਖਿਓ ਸੀਗਾ।
ਧੁੰਦ ਬਹੁਤ ਪਈ ਆ।
ਉਹ ਆਹ ਤਾਂ ਗਿੱਲੀ ਹੋ ਗਈ ਸਾਰੀ ਚਾਦਰ।
ਤਾਂ ਬੁਲਟ ਦਾ ਬਚਾ, ਬੁਲਟ ਦਾ ਬਚਾ ਯਾਰ।
ਉਸ ਕਰਕੇ ਬੁਲਟ ਪੂਰਾ ਚਮਕਦਾ ਪਿਆ।
ਡੰਡਾ ਆਪਾਂ ਪਹਿਲੇ ਲਾਤਾ ਸੀਗਾ। ਆਹ ਨਿਸ਼ਾਨ ਸਾਹਿਬ ਆਪਣਾ। ਲਓ ਜੀ, ਬਣਦੀ ਵੀ ਹੈਗੀ ਆ।
ਹਾਂਜੀ ਹਾਂਜੀ।
ਲਓ ਜੀ, ਦੇਗ ਤੇਗ ਫਤਿਹ, ਪੰਥ ਕੀ ਜੀਤ। ਚਲੋ ਜੀ, ਲੋ ਜੀ, ਰੈਡੀ ਹੋ ਗਏ ਆ, ਬਸ ਹੁਣ ਨਿਕਲਣ ਲੱਗੇ ਆ ਆਪਾਂ। ਯਾਕਰ ਭਾਜੀ ਵੀ ਆਪਣੇ ਰੈਡੀ ਹੋ ਗਏ।
ਆਜੋ ਜੀ।
ਹਾਂਜੀ, ਹੋ ਗਏ ਤਿਆਰ? ਲਓ ਜੀ, ਸਨੀ ਭਾਜੀ ਵੀ ਤਿਆਰ ਹੋ ਗਏ। ਸਨੀ ਭਾਈ ਦੀ ਟੋਰ ਆ।
ਜੀ, ਹੋ ਗਈ ਤਿਆਰੀ?
ਹਾਂਜੀ ਮਹਾਰਾਜ, ਬਸ ਤਿਆਰੀ ਐ ਨਾ, ਬਾਹਰ ਰਹਿੰਦੀਆਂ ਸੀਗੀਆਂ ਬੰਨਣ ਨੂੰ, ਇਹ ਬੰਨ ਕੇ ਹੁਣ ਇੱਕ ਨਾਟਕ ਕੱਸਣਾ ਆ, ਬਾਕੀ ਰੈਡੀ ਸਾਰਿਆਂ ਦਮਾਲੇ ਸਜਾਤੇ ਆ।
ਅੱਛਾ ਜੀ, ਠੀਕ ਹੈ।
ਅਮਨਦੀਪ ਭਾਈ, ਤੁਹਾਡਾ ਧੰਨਵਾਦ ਬਹੁਤ ਬਹੁਤ।
ਬਸ ਸੇਵਾ ਹੈ, ਧੰਨਵਾਦ ਕਾਹਦਾ ਜੀ।
ਹਾਂ, ਇੱਕੋ ਇੱਕੋ ਰੰਗ ਦੇ।
ਆ ਸਾਡੇ ਜ਼ਾਕਿਰ ਭਾਜੀ ਦੇਖੋ ਕਿੰਨਾ ਸੋਹਣਾ ਰੂਪ ਆਇਆ ਇਹਨਾਂ ਤੇ, ਤੇ ਇੱਧਰ ਸਣੀ ਭਾਜੀ ਦੇਖੋ।
ਧੰਨਵਾਦ ਭਾਜੀ। ਹਾਂ, ਪਿੱਛੇ ਬੈਕਗ੍ਰਾਉਂਡ ਤੇ ਨਾ ਜਾਓ, ਸਾਡੇ ਘਰੇ ਕੰਮ ਚੱਲ ਰਿਹਾ ਆ, ਖਲਾਰਾ ਪਿਆ ਹੋਇਆ।
ਹਾਂਜੀ, ਤੇ ਇੱਧਰ ਸਾਡੇ ਚਿਰਾਗ ਭਾਜੀ ਆ, ਇਹ ਵੀ ਅੱਜ ਸਾਰੇ ਸਿੰਘ ਸਜੇ ਅੱਜ।
ਹਾਂ ਹਾਂਜੀ, ਤੇ ਮੈਂ ਮਾੜਾ ਜਿਹਾ ਨਾਟਕ ਆ ਦਵਾਂ ਉਹਦਾ।
ਤੇ ਆ ਸਿੰਘਾਂ ਦੇ ਘੋੜੇ,
ਓਕੇ।
ਇਹ ਆਈ ਸਿੰਘਾਂ ਦੇ ਘੋੜੇ।
ਹਾਂਜੀ, ਦਾ ਕਹਿੰਦਾ ਹੀ ਹੁੰਦਾ ਉਹ, ਕਹਿੰਦਾ ਵੀ ਹੁਣ ਘੋੜੇ ਤਾਂ ਕਹਿੰਦਾ ਇਹੀ ਹੋਏ ਫੇ ਹੁਣ ਅੱਜ ਦੇ ਸਮੇਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ। ਸੰਗਤ ਦਾ ਅੰਦਾਜ਼ਾ ਦੱਸੋ ਭਾਈ ਕਿੰਨਾ ਕਹੂੰਗਾ ਫੇ?
ਸੰਗਤ ਤਾਂ ਯਾਰ ਲੱਖਾਂ 'ਚ ਹੀ ਆ।
ਮੱਥਾ ਦਰਸ਼ਨ ਕਿੱਦਾਂ ਵਧੀਆ ਕਰ ਹੋ ਜੂ?
ਬਾਬੇ ਹੱਥ ਵਾ, ਬਾਬੇ ਹੱਥ ਵਾ। ਵੈਸੇ ਸੰਗਤ 'ਚ ਹੀ ਦਰਸ਼ਨ ਹੋ ਜਾਂਦੇ ਹੁੰਦੇ ਆ, ਸੰਗਤ 'ਚ ਪਹੁੰਚ ਗਏ ਤਾਂ ਮਹਾਰਾਜ ਦੇ ਦਰਸ਼ਨ ਆਪੇ ਹੋ ਜਾਣੇ।
ਤੇ ਹਾਂਜੀ ਹਾਂਜੀ, ਬਸ। ਤੇ ਤੁਸੀਂ ਧੁੰਦ ਦੇਖ ਲਓ, ਟਾਈਮ ਸਾਢੇ ਕੁ ਸੱਤ ਦੇ ਕਰੀਬ ਹੋ ਗਿਆ ਆ। ਸਣੀ ਭਾਈ ਨੇ ਲੇਟ ਕਰਾਇਆ ਬਸ, ਬਾਕੀ ਤਾਂ ਸਾਰੇ ਰੈਡੀ ਸੀ, ਪਰ ਸਣੀ ਭਾਈ ਦੇ ਪਹਿਲੀ ਵਾਰ ਜਬਾਨਾ ਸੈੱਟ ਆ ਗਿਆ ਜੀ।
ਠੀਕ ਆ, ਚਲੋ ਵੀ ਹੁਣ ਅਸੀਂ ਚੱਲੇ ਆ। ਚਲੋ ਜੈਕਾਰਾ ਛੱਡਦੇ ਇੱਕ, ਸਾਰਿਆਂ ਨੇ ਫਤਿਹ ਬੁਲਾਣੀ ਆ, ਠੀਕ ਹੈ ਜੀ। ਜੈਕਾਰਾ ਕੇ ਜਾਵੇ ਨਿਹਾਲ ਹੋ ਜਾਵੇ, ਕਲਗੀਧਰ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਝੂਲੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਭਾਜੀ ਕਿੱਦਾਂ ਮੌਸਮ?
ਮੌਸਮ ਭਾਜੀ ਦੇ ਮੋਰੇ ਦਿਖਾਓ।
ਵਲੌਗ ਬਣਾਓ, ਬਣਾ ਰਹੇ ਆ ਭਾਜੀ।
ਬਣਾ ਰਹੇ ਆ ਭਾਜੀ।
ਧੁੰਦ ਚੈੱਕ ਕਰੋ ਉੱਧਰ।
ਧੁੰਦ ਠੀਕ ਹੈ ਇਸ ਵਾਰੀ, ਪਹਿਲਾਂ ਵਰਗੀ ਧੁੰਦ ਹੈ ਨਹੀਂ ਭਾਜੀ।
ਲੈ ਪਹਿਲਾਂ ਵਰਗੀ ਆਜੇ ਰੋਡ ਪਰ ਨੂੰ ਚੱਲੀ ਤਾਂ ਲੱਗੂ ਪਤਾ।
ਪਹਿਲਾਂ
ਠੰਡ ਭਾਜੀ ਲੱਗ ਰਹੀ ਆ।
ਪਹਿਲਾਂ ਦਸ ਵਜੇ ਇੰਨੀ ਧੁੰਦ ਪਈ ਹੋਈ ਸੀ ਤੇ ਹਜੇ ਤਾਂ ਅੱਠ ਵਜੇ ਆ।
ਹਾਂ,
ਅੱਗੇ ਨੂੰ ਕਰੋ ਘੋੜਾ ਜੀ ਆਪਣਾ।
ਲਾਲ ਘੋੜਾ।
ਆਹ ਝੁਲਦੇ ਨਿਸ਼ਾਨ ਸਾਹਿਬ ਜੀ।
ਮੋਟਰਸਾਈਕਲ ਹੋਰ ਡੀਕਦਾ ਜੀ ਸਾਨੂੰ ਅੱਗੇ।
ਇੱਕ ਹਲੇ ਬੰਦੇ ਸਾਡੇ ਆ ਰਹੇ ਆ, ਮੋਟਰਸਾਈਕਲ ਲੈ ਕੇ ਤਿਆਰ ਹੁੰਦੇ ਪਏ, ਬਸ ਕੱਪੜੇ ਪਾ ਕੇ ਉਹਨਾਂ ਨੇ ਆਉਣ ਲੱਗੇ ਆ।
ਗੁਰੂ ਘਰ ਦੇ ਦਰਸ਼ਨ ਕਰਾਓ।
ਲੱਗ ਪਿਆ
ਜਾਕਰ ਭਾਜੀ, ਤੁਸੀਂ ਤਾਂ ਕਹਿੰਦੇ ਧੁੰਦ ਘੱਟ ਵਾ, ਦੇਖੋ ਮਾੜੀ ਧੁੰਦ ਹੁਣ ਗਾਂ ਗਾਂ ਦੇਖਿਓ।
ਠੰਡ ਵੀ ਪੂਰੀ ਲੱਗ ਰਹੀ ਆ।
ਨਾਲੇ ਉਹ ਵਾਲਾ ਵਧੀਆ ਵਾ ਤੇਲ ਇਹਦਾ।
ਭਾਜੀ, ਤੇਲ ਪਾਉਣ ਲੱਗੇ,
ਹਾਂਜੀ ਮਹਾਰਾਜ,
ਮੈਂ ਵੀ ਮੋਬਾਈਲ ਲਾਵਾਂ ਚੱਲ ਭਾਈ, ਦੋ ਸੌ ਦਾ ਹੋਰ ਪਾ ਲੈਣਾ ਪਿਆ ਤੇਲ ਚ
ਪਵਾ ਲਓ ਭਾਜੀ।
ਦੇ ਲਾ, ਮੈਂ ਵੀ ਸਾਢੇ ਸੱਤ ਸੌ ਦਾ ਪਾਉਣ ਲੱਗਾ।
ਭਾਈ, ਦੋ ਸੌ ਦਾ ਇੱਧਰ ਪਾ ਦਿਓ, ਤੇਲ ਦਾ ਪਿਆ ਇਹ ਚ, ਕੱਲ ਪਾਇਆ ਪੰਜ ਸੌ।
ਹਵਾ ਘੱਟ ਆ, ਹਵਾ ਭਰਾ ਲਈਏ।
ਇੱਕ ਘੋੜੇ 'ਚ ਹਵਾ ਘੱਟ ਆ ਜੀ।
ਕਿੱਦਾਂ ਭਾਜੀ, ਕੀ ਹੋਇਆ?
ਪੂਰਾ ਹੋ ਗਿਆ ਇਹ। ਕਹਿੰਦਾ ਘੋੜਾ ਚੱਲਦਾ ਘੱਟ ਆ। ਮੈਂ ਕਿਹਾ ਜਦੋਂ ਤੁਸੀਂ ਜਵਾਕ ਸੀ ਉਦੋਂ ਚੱਲ ਹਟਿਆ ਇਹ,
ਐ ਕੌਣ ਆ ਭਾਜੀ? ਆ ਮੂੰਹ ਦਿਖਾਇਓ ਭਾਜੀ।
ਉਦੋਂ ਘੋੜਾ ਹੁੰਦਾ ਵੀ ਟਾਵਾ ਟਾਵਾ ਸੀਗਾ।
ਆ ਇਹ ਜਵਾਕ ਜੀ।
ਇਹ ਕਿੰਨੀ ਹੈ ਇਹਨਾਂ 'ਚ
ਬਈ ਪੈਂਤੀ ਹੋਈ ਕਰਦੀ।
ਆ ਪੋਲਿਸ਼ ਪਤਾ ਕਿੰਨੇ ਮਾਰੀ ਹੈਰੀ ਨੇ?
ਚੱਲ ਜਾਣਾ ਨਾ ਨੇ ਨਵਾਂ ਪੁਰਾਣਾ ਨਹੀਂ ਦੇਖਣਾ।
ਇੱਕ ਬੰਦਾ ਸਾਡਾ ਧੋਖਾ ਕਰ ਗਿਆ, ਹਰ ਵਾਰੀ ਤਿਆਰ ਹੋ ਕੇ ਏਦਾਂ ਹੀ ਕਰਦਾ ਉਹ। ਪੋਲਿਸ਼ ਪੂਲਿਸ਼ ਮਾਰੀ ਐਨ ਬੁਲਟ ਨੂੰ, ਆਪੇ ਮਾਰਨ ਲੱਗ ਪਿਆ। ਮੈਂ ਤਾਂ ਅੰਦਰ ਸੀਗਾ, ਮੈਨੂੰ ਨਹੀਂ ਪਤਾ ਬਾਹਰ ਪੋਲਿਸ਼ ਮਾਰਨ ਲੱਗਿਆ ਆ। ਤੇ ਹੁਣ ਅੱਜ ਕਹਿੰਦਾ ਮੈਂ ਜਾਣਾ ਨਹੀਂ। ਜਾਕਰ ਭਾਈ ਦਾ ਚੇਲਾ ਉਹ, ਚੇਲਾ ਮਤਲਬ ਕੰਮ ਸਿੱਖਦਾ ਜਾਕਰ ਭਾਜੀ।
ਉਹ ਵੀ ਹੁਣ ਆਉਣ ਲੱਗੇ ਆ ਤੇ ਹੁਣ ਠੰਡ ਦਾ ਮਾਹੌਲ ਇਸ ਪ੍ਰਕਾਰ ਨਾਲ ਹੋ ਰਹੀ
ਹਾਂਜੀ, ਪਹਿਲਾਂ ਅਸੀਂ ਪਹਿਲਾਂ ਤਿਆਰ ਹੋ ਗਏ ਤਾਂ ਹੁਣ ਸਾਨੂੰ ਬੰਦੇ ਲੇਟ ਕਰਾ ਰਹੇ ਆ, ਕਿਆ ਕਰੀਏ।
ਆ। ਸਾਰੇ ਨੇ ਜਲਦੀ ਤਿਆਰ ਹੋ ਗਏ ਸੀ।
ਅਮਨਦੀਪ ਭਾਜੀ ਦਾ ਮੂੰਹ ਦੇਖੋ ਕਿੱਦਾਂ ਸੜਿਆ ਪਿਆ। ਕਿਆ ਹੋਇਆ ਤੈਨੂੰ? ਖੁਸ਼ੀ ਖੁਸ਼ੀ ਜਾ।
ਉਹ ਤੁਰੋ ਵੀ, ਪਤਾ ਕਿੰਨਾ ਟਾਈਮ ਲੱਗ ਜਾਣਾ ਯਾਰ।
ਆ ਕੀ ਕਹਿੰਦਾ? ਲਓ ਜੀ, ਨਵੀਂ ਹੁਣਾਂ ਨਾਲ ਗੱਲ ਹੋ ਗਈ ਆ। ਉਹ ਕਹਿੰਦੇ ਤੁਸੀਂ ਹੌਲੀ ਹੌਲੀ ਤੁਰੋ, ਪਿੰਡੋਂ ਨਿਕਲਣ ਲੱਗੇ ਆ। ਉਹਨੇ ਪੰਦਰਾਂ ਕੁ ਮਿੰਟ ਲੱਗ ਜਾਣੇ ਆ ਤੇ ਆਪਾਂ ਜਾਨੂੰ ਹੌਲੀ ਹੌਲੀ ਚੱਲਦੇ ਆ। ਆ ਜਾਓ, ਚਲੋ ਫੇ।
ਠੀਕ ਆ ਭਾਜੀ।
ਭਾਜੀ ਕਿੱਥੇ ਪਹੁੰਚ ਗਏ ਆਪਾਂ?
ਅਸੀਂ ਪਹੁੰਚ ਗਏ ਭਾਜੀ ਟੋਲ ਪਲਾਜ਼ੇ ਦੇ ਬੱਛੂਆਂ ਵਾਲੇ, ਪਨਿਆਲੀ ਵਾਲੇ ਟੋਲ ਪਲਾਜ਼ੇ ਤੇ ਬਾਬਾ ਜਗਤ ਰਾਮ ਜੀ ਦਾ ਜਿਹੜਾ ਲੰਗਰ ਚੱਲਦਾ ਚੌਵੀ ਘੰਟੇ, ਉੱਥੇ ਪਹੁੰਚ ਗਏ ਆ। ਠੰਡ ਬਹੁਤ ਆ, ਧੁੰਦ ਦੇਖ ਲਓ ਮੂੰਹ ਤੇ ਕਿੱਦਾਂ ਜੰਮੀ ਆ। ਰੰਗ ਕਿੱਦਾਂ ਦਾ
ਭਾਜੀ ਧੁੰਦ ਸਾਰੇ ਭਿੱਜੇ ਪਏ ਤੁਸੀਂ।
ਬਾਜੀ ਬਸ ਛੱਕ ਕੇ
ਬਸ ਏਦਾਂ ਹੀ ਆ।
ਬਸ ਛਕਿਆ ਭਾਈ, ਚਾਹ ਬਣੀ।
ਅਕਾਲ।
ਆਹ ਦੇਖੋ ਭਾਜੀ ਹੁਣੀ ਵੀ ਧੁੰਦ ਨਾਲ ਭਿੱਜੇ ਪਏ ਹਨ।
ਲਓ ਜੀ, ਸਤਲੁਜ ਦਰਿਆ ਤੇ ਪਹੁੰਚ ਗਏ ਆ। ਦੇਖੋ ਦਰਿਆ ਦਿਖਦਾ ਨਹੀਂ, ਧੁੰਦ ਪਈ ਹੋਆ ਪੂਰੀ, ਭਿੱਜ ਗਏ ਪੂਰੇ ਕੱਪੜੇ ਸਾਡੇ। ਉਹ ਦੇਖ ਲਓ ਝੋਟੇ, ਇਹ ਨਹੀਂ ਮੰਨਦੇ ਪਰ ਠੰਡ ਠੁੰਡ ਕਹਿੰਦੇ ਦਬੱਲੀ ਚਲੋ।
ਉਹਨੇ ਗਰਮ ਹੋਈ ਜਾਂਦੇ ਆ।
ਹੂੰ ਉਹ ਇੱਥੇ ਹੱਥ ਸੇਕ ਲਾ, ਸਲਾਂਸਰ ਤੇ ਰੱਖ। ਲੋ ਜੀ, ਹੁਣ ਅਸੀਂ ਪਹੁੰਚ ਗਏ ਆ ਰੋਪੜ ਦੇ ਕੋਲ। ਇੱਥੇ ਚਾਹ ਪਕੌੜਿਆਂ ਦਾ ਲੰਗਰ ਆ, ਨਾਲੇ ਲੰਗਰ ਛਕਦੇ ਆ, ਨਾਲੇ ਉਹ ਪਿੱਛੇ ਆਂਦੇ ਉਹਨਾਂ ਦੀ ਵੇਟ ਕਰਦੇ ਆ, ਦੇਖਦੇ ਆ ਉਹਨਾਂ ਨਾਲ ਲੈ ਕੇ ਚੱਲਦੇ ਜਿਹੜੇ ਪਿੱਛੇ ਰਹਿ ਗਏ ਸੀ। ਆਪਣੇ ਨਾਲ ਦੇ ਬੰਦੇ ਉਧਰ ਹੱਥ ਸੇਕਣ ਲੱਗੇ, ਉਹ ਠੰਡ ਲੱਗਦੀ ਸੀ। ਹੁਣ ਪਕੌੜੇ ਪਕੌੜੇ ਛਕ ਕੇ ਫੇਰ ਅੱਗੇ ਨੂੰ ਚੱਲਦੇ ਆ। ਹਾਂਜੀ, ਕਿਆ ਮਾਹੌਲ ਆ, ਕਿੱਦਾਂ ਪਕੌੜੇ? ਹਾਂ ਹਾਂ, ਪਹਿਲੇ ਟੁੱਟ ਪਏ ਆਂਦੇ ਸੀ। ਤੇਰਾ ਪਰਨਾ ਢਿੱਲਾ ਹੋ ਗਿਆ ਚਿਰਾਗ। ਅਮਨਦੀਪ ਕਿੱਥੇ ਆ? ਸਾਈਕਲ ਤੇ ਜਾ ਤੂੰ, ਤੂੰ ਜਾਨੂੰ ਸਾਈਕਲ ਤੇ ਚੱਲ, ਹੌਲੀ ਹੌਲੀ ਰਲਦੇ ਤੇਰੇ ਨਾਲ।
ਆਹ ਕਾਹਦੇ ਦਾਗ ਪਾ ਲਏ
ਉਹ ਛੱਡ, ਆਹ ਦੇਖ ਇੱਧਰ, ਆਹ ਦੇਖੋ ਕੱਪੜੇ ਤਾਂ ਖਰਾਬ ਵੀ ਹੋ ਗਏ। ਜਿਹੜੇ ਚਲਾਉਂਦੇ ਉਹਨਾਂ ਦਾ ਹੋਣਾ ਹੀ ਆ ਕਿ ਧੁੰਦ ਪੈਂਦੀ ਮੋਰੇ।
ਇਹਦੇ?
ਜੀ ਚਿਰਾਗ ਭਾਜੀ ਕੀ ਹੋਇਆ?
ਮੈਂ ਹੁਣ ਭਾਈ ਤੁਹਾਡੇ ਨਾਲ ਬਹਿਣਾ, ਸਨੀ ਭਾਈ ਨਾਲ ਠੰਡ ਲੱਗਦੀ ਬਈ।
ਕਾਹਦੇ
ਸਨੀ ਭਾਈ ਛੇੜਖਾਨੀ ਕਰੀ ਜਾਂਦਾ, ਕਦੇ ਐ ਮੂੰਹ ਕਰ, ਕਦੇ ਐ ਮੂੰਹ ਕਰਦਾ, ਛੇੜਖਾਨੀਆਂ ਕਰੀ ਜਾਂਦਾ ਯਾਰ।
ਕਾਹਦੇ
ਆ ਦਮਾਲਾ ਸਾਹਿਬ ਦੇਖੋ ਮੇਰਾ
ਆਹ ਦੇਖ
ਤੂੰ ਟੋਕਿਆ ਕਰ ਉਹਨੂੰ,
ਟੇਢਾ ਹੋ ਗਿਆ। ਟੋਕਣਾ ਗਿਆ ਹੈ, ਰਿਸ਼ਤੇਦਾਰੀ
ਹਾਂਜੀ
ਕੱਪੜੇ ਪਾ ਕੇ ਆਂਦਾ ਤੂੰ, ਹੁਣ ਜੈਕਟਾਂ ਪਾਉਣ ਲੱਗਿਆ ਆ,
ਚ ਹੁਣ ਕਿਆ ਬੰਦਾ ਟੋਕੇ। ਪੂਰੀ ਠੰਡ ਹੋ ਗਈ ਤੇ ਗਲਾਸ ਵਿੱਚੋਂ ਕੱਢ ਲਿਆ।
ਹੁਣ ਠੰਡ ਲੱਗਦੀ। ਚਾਹੇ ਤਾਂ ਪੁੱਠੇ ਕਰ ਹੱਥ, ਨਾਲੇ ਕਹਿੰਦਾ ਕੰਬਦੇ ਆ।
ਹੱਥ ਹੁਣ ਨਹੀਂ ਕੰਮ ਦੇ।
ਹੁਣ ਤਾਂ ਹੋ ਗਿਆ ਸੈੱਟ।
ਹੂੰ
ਪਹਿਲਾਂ ਤਾਂ ਗਲਾਸ ਬੜੇ ਕਹਿੰਦਾ ਆਂਦੇ ਹੱਥ ਕੰਬੀ ਜਾਂਦਾ।
ਸਹੀ ਭਾਈ ਨੇ ਤਾਂ ਪਰਨਾ ਹੀ ਹਿਲਾਤਾ ਯਾਰ,
ਸਣੀ ਭਾਈ ਨੇ ਆਪਣਾ ਕਿਹੜੀ ਛੱਡਿਆ, ਉਹ ਦੇਖ ਤਾਂ ਲੜ ਦੇਖ ਉਹਨੇ ਕਿਹੜਾ
ਕਿਆ ਕਹਿ ਸਕਦੇ।
ਚਲੋ ਉੱਥੇ ਆ ਕੇ
ਆਹ ਮੁੰਡਿਆਂ ਨੂੰ ਉਡੀਕਦੇ ਸੀ ਜੀ, ਮੁੰਡੇ ਆ ਗਏ ਆ, ਚਾਹ ਪੀ ਰਹੇ ਆ, ਵੀ ਅੱਗੇ ਵੱਧਦੇ ਆ।
ਕਾ- ਇੱਧਰ ਦੇਖੀ ਇੱਧਰ ਦਿਖਾਈ ਇੱਕ ਮਿੰਟ। ਆਹ ਲੜ ਦੇਖੋ, ਇਹ ਕੰਨ ਤੇ ਲਿਆ ਲੱਗਿਆ ਨੇ, ਕਿਹੜਾ ਲਾ ਕੇ ਲਗਾੜ ਕੰਨ ਤੇ ਲੈ ਕੇ ਆਂਦਾ।
ਇਹਨੂੰ ਉਹ ਇਹਨੂੰ ਤਾਂ ਹੀ ਕੰਨ ਮੈਲੀਆ ਕਹਿੰਦੇ ਆ,
ਆਹ ਦੇਖੋ ਇੱਥੋਂ ਜਾ ਕੇ ਇੱਥੋਂ ਕੰਨ ਜਾ ਕੇ ਥੱਲੇ ਲੈ ਕੇ ਆਂਦਾ।
ਚਲੋ ਕੋਈ ਨਾ, ਬਾਅਦ ਚ ਬਾਅਦ ਚ ਸੈੱਟ ਕਰਾ ਲਵਾਂਗੇ।
ਇਹਨੂੰ ਕੰਨ ਮੈਲੀਆ ਵੀ ਤਾਂ ਹੀ ਕਹਿੰਦੇ ਆ।
ਆਹ ਹੋਣਾ ਸੀ ਭਾਜੀ ਨਾ ਕੀ ਆਹ ਆਹ ਦੇਖੋ ਭਾਜੀ ਹੁਣਾ ਸਾਰਾ ਹੀ ਪਰਨਾ ਖਰਾਬ ਕਰਤਾ ਵਿੱਚ ਮਾਰ ਮਾਰ ਕੇ।
ਕੀ ਕਹਿੰਦੇ ਸਨੀ ਭਾਈ ਨੂੰ?
ਐਦਾਂ ਦੇ ਬੰਦੇ ਨੂੰ ਨਾ ਲੈ ਕੇ ਜਾਓ ਕਿਤੇ ਵੀ, ਇਹ ਘਰੇ ਹੀ ਠੀਕ ਲੱਗਦੇ ਆ।
ਕਹਿੰਦੇ ਕੀ ਆ?
ਇਹਨੂੰ ਇਹਨੂੰ ਕੰਨ ਮੇਲੀ ਆ। ਕਿਹੜੇ ਵਾਲੇ ਚੱਲ ਚੱਲੀ।
ਫਰਾਂਡੇ ਵਾਲੇ ਚੱਲਦੇ ਆ
ਰਾਈਡਰ ਚੇਂਜ ਹੋ ਗਏ ਹੁਣ, ਹੁਣ ਸਨੀ ਭਾਜੀ ਰਾਈਡ ਕਰਨਗੇ। ਹੁਣ ਤਾਂ ਰੱਬੇ ਰਾਖਾ ਜਿਹੜਾ ਇਹਦੇ ਪਿੱਛੇ ਬੈਠੂ, ਇਹਦੇ ਪਿੱਛੇ ਬੈਠਣਾ ਪਤਾ ਕਿਹਨੇ ਆ?
ਇਹਨੂੰ ਨੀ ਕੋਈ
ਐਨੇ ਉਹ ਰੱਬ ਦਾ ਨਾਂ ਲੈ ਲੈ ਜਿੰਨਾ ਲੈ ਹੁੰਦਾ।
ਮੌਤ ਦਾ ਖੇਲ ਹੋਣਾ ਹੁਣ।
ਸਨੀ ਭਾਈ ਆਪੋਜ਼ਿਟ ਸਾਈਡ ਜਾ ਕੇ ਮਾਰਦਾ ਮੋਟਰਸਾਈਕਲ।
ਪਰ ਰੰਗ ਵੀ ਕਿਹੜਾ ਚੱਕਿਆ
ਸੰਨੀ ਸਾਊਂਡ।
ਉਧਰ ਯਾਕਰ ਭਾਜੀ ਵੀ ਰਾਈਡ ਕਰਨਗੇ ਹੁਣ, ਮੋਟਰਸਾਈਕਲ ਮੰਗਾ ਲਿਆ ਇਹਨਾਂ ਨੇ।
ਪੈਰ ਲੱਗਦੇ ਨਹੀਂ
ਪੈਰ ਲੱਗਦੇ ਨਹੀਂ, ਸਹੀ ਗੱਲ।
ਇਹਦੇ ਕਲੱਚ ਹੁਣ ਅੱਗੇ ਜਾ ਕੇ ਸਟਾਰਟ ਹੁੰਦਾ ਭਾਜੀ।
ਸਾਲੇ ਐਡੀ ਐਡੀ ਵਾਲੇ ਬੂਟ ਪਾਏ ਤਾਂ ਵੀ ਨਹੀਂ ਲੱਗਦੇ। ਹਾਂ
ਲੈਟ ਪੈਂਦੀ
ਲੈਟ ਪੈਂਦੀ ਮਾਮਾ।
ਉਹ ਤੈਨੂੰ ਮੈਂ ਤਾਂ ਹੀ ਕਿਹਾ ਤੇਰਾ ਰੱਬੇ ਰਾਖਾ, ਉਹਨੂੰ ਦੇਖਦਾ ਨਹੀਂ ਹੈਗਾ।
ਇੱਧਰ ਭਾਈ
ਚਾਬੀ ਇੱਧਰ ਹੋਣੀ। ਝੰਡੇ ਉੱਤੇ ਝੂਲਦੇ ਨੀਲੇ ਝੰਡੇ, ਸਿੰਘਾਂ ਦੀ ਜਾਵੇ ਕਾਰ ਛੂਕਦੀ।
ਆਹ ਦੇਖ ਖਾਨ ਸਾਹਿਬ, ਆਹ ਦੇਖ, ਉਹ ਚੈੱਕ ਕਰਾ ਉਧਰ ਖਾਨ ਸਾਹਿਬ।
ਐ
ਭਾਜੀ ਇਹਨੂੰ ਨਿਸ਼ਾਨ ਸਾਹਿਬ ਲਵਾਉਣਾ ਉਸ ਰਾਸਤੇ ਚੋਂ।
ਲਵਾ ਲੈਨੇ ਭਾਜੀ, ਲਵਾ ਲੈਨੇ ਆ।
ਓਏ ਖਾਨ ਸਾਹਿਬ ਚੱਲਦੇ।
ਖਾਨ ਸਾਹਿਬ ਦਾ ਟਰੱਕ ਵਾ, ਖਾਨ ਸਾਹਿਬ ਦਾ ਟਰੱਕ ਵਾ, ਖਾਨ ਸਾਹਿਬ ਦਾ ਉਹਦੇ ਲਿਖਿਆ।
ਉਹ ਤੇ ਕਿਦਾਂ ਵਾਂਗੂ ਤੁਰਿਆ ਆ, ਤਾਂ ਹੀ ਇਹਦੀ ਚਲਾਈ ਮਾੜੀ ਆ। ਸਾਲਾ ਤੂੰ ਦੇਖ
ਅੱਗਿਓਂ ਕੱਢ ਦੇ, ਅੱਗਿਓਂ ਕੱਢ ਦੇ।
ਦੇਖ ਤਾਂ ਲੈ ਲੈਣ ਤੇ ਕਾਲੇ ਤੁਰੇ ਹੋ ਆ।
ਚੱਲ ਚੱਲ, ਪਿੱਛੇ ਕਾਂ ਦੇਖਦਾ, ਉੱਧਰ ਦੇਖਣਾ ਸਾਹਮਣੇ, ਪਿੱਛੋਂ ਥੋੜੀ ਕਿਸੇ ਨੇ।
ਨਹੀਂ ਉਹ ਨਹੀਂ, ਮੈਂ ਹਾਂ ਦੇਖਦਾ ਹਾਂ ਕੇ ਆਂਦਾ ਪਿਆ ਕੋਲ ਨੂੰ, ਤੇਰਾ ਫੋਨ 'ਚ ਮੈਨੂੰ ਲੱਗਿਆ ਭੁਲੇਖਾ ਪਿਆ ਤੈਨੂੰ।
ਲੋ ਜੀ, ਮੋਰਿੰਡੇ ਦੇ ਕੋਲ ਪਹੁੰਚ ਗਏ ਆ। ਆ ਸਪਲੈਂਡਰ ਨੂੰ ਲਵਾਉਣਾ ਸੀਗਾ ਨਿਸ਼ਾਨ ਸਾਹਿਬ। ਆ ਅੰਕਲ ਤੋਂ ਅਸੀਂ ਪਿਛਲੀ ਵਾਰੀ ਨਿਸ਼ਾਨ ਸਾਹਿਬ ਲਾਇਆ ਸੀ। ਰੇਲਾ ਦੁਕਾਨ ਲੱਭ ਲਈ ਕਿ ਨਹੀਂ? ਮੰਨਦਾ ਫੇ ਬਾਜ ਵਾਲੀ ਅੱਖ, ਤੂੰ ਤਾਂ ਲੰਘ ਗਿਆ ਸੀ ਗਾਹਾਂ। ਆ ਆਪਣੇ ਵਾਲਾ ਝੋਟਾ, ਆ ਅਮਨਦੀਪ ਵਾਲਾ। ਕਿੱਦਾਂ ਸਹੀ ਚਲਾਇਆ ਸਨੀ ਭਾਜੀ ਨੇ? ਹੈਂ ਨਹੀਂ ਲੈ ਟੋਏ ਬਹੁਤ ਆ ਯਾਰ।
ਐ ਆਂਦਾ ਗੁਰਰ ਕਰਦੇ ਹੋਏ ਆਂਦਾ।
ਅਲੇ ਉਹ ਮੌਤ ਨਹੀਂ ਖੇਲਦੇ ਨੂੰ ਵੀ।
ਘਰ ਦੇ ਕੀ ਕਹਿੰਦੇ?
ਓਏ ਨਹੀਂ, ਜਾਕਰ ਭਾਈ ਦਾ ਰੁਮਾਲ ਅਸੀਂ ਬੰਨਤਾ ਸੀਗਾ ਸਿਰ ਦੇ ਉੱਤੇ ਦਮਾਲਾ ਸਾਹਿਬ ਦੇ ਥੱਲੇ, ਤੇ ਹੁਣ ਮੁੜ ਕੇ ਫਿਰ ਭਾਜੀ ਹੁਣੀ ਮੇਰੇ ਤੋਂ ਰੁਮਾਲ ਲਿਆ, ਉਹ ਕਹਿੰਦੇ ਕਹਿੰਦੇ ਹੁਣ ਜਾ ਕੇ ਇਹਨੂੰ ਸਿੱਟਦੀ। ਮੈਂ ਕਿਹਾ ਆਪਣੇ ਕੋਲ ਰੱਖੋ, ਜੋ ਮਰਜ਼ੀ ਕਰੋ।
ਉਹ ਭਰਾਵਾ ਤੇਰੇ ਧੁੰਦ ਚੜ ਗਈ ਤੇਰੇ ਦਿਮਾਗ ਨੂੰ। ਮੈਂ ਕਹਿੰਦਾ ਵੀ ਆਂਟੀ ਕੀ ਕਹਿੰਦੇ ਵੀ ਅੰਕਲ ਹੈ ਨਹੀਂਗੇ ਤਾਂ ਤੁਸੀਂ ਆਪੇ ਲਾ ਲਿਓ, ਉਹ ਸਮਾਨ ਤੁਹਾਨੂੰ ਦੇ ਦਿੰਦੇ ਆ।
ਅੱਛਾ ਅੱਛਾ, ਉਹ ਗੱਲ ਕਰ ਰਹੇ ਆ ਤੁਸੀਂ, ਠੀਕ ਹੈ ਜੀ, ਠੀਕ ਆ, ਓਕੇ ਓਕੇ।
ਹਾਂ ਕੁੰਡੀ ਜੀ ਉਹ। ਹੂੰ ਚੱਕਾ ਖੋਲਣਾ ਪੈਣਾ ਮੋਹਰੇ ਵਾਲਾ, ਲੱਗਣੀ ਕਾਹਦੇ ਨਹੀਂ।
ਚੱਕਾ ਖੋਲਣਾ ਪੈਣਾ, ਆਪ ਨਹੀਂ ਲੱਗਣੀ ਇਹ।
ਅੰਕਲ ਹੈ ਨਹੀਂਗੇ, ਕਹਿੰਦੇ ਅਸੀਂ ਆਪੇ ਫਿੱਟ ਕਰਨਾ ਝੰਡਾ ਲਾਣੇ ਵਾਲਾ ਪੈਪ।
ਉਹਨਾਂ ਚਾਬੀਆਂ ਨਹੀਂ ਲੱਭਦੀਆਂ।
ਛੋਟਾ ਦੇ ਯਾਰ।
ਹਾਂ ਹਾਂ ਕਾਲ ਹੈ ਤੋਂ ਵੀ ਛੋਟੀ ਪਈਆਂ ਉਦਾਂ।
ਲੱਗ ਗਈ? ਨਹੀਂ, ਖੁੱਲੀ ਆ, ਖੁੱਲੀ ਆ।
ਉਹ ਭਰਾਵਾ ਨਟ ਖੋਲ ਜਾਣਾ, ਖੋਲ ਤੂੰ।
ਉਹ ਮੂੰਹ ਨਾ ਫੜ ਲੈ ਇਹਨੂੰ।
ਬੰਦਾ ਜਿਹਾ ਸਾਲਾ
ਲੱਗ ਗਿਆ, ਲੱਗ ਗਿਆ।
ਉਹ ਤੂੰ ਥੋੜੀ ਕੁਛ ਕਰਨਾ, ਜ਼ੋਰ ਮਾਰਨ ਲੱਗ ਪਿਆ।
ਸਾਲਾ ਉੱਪਰ ਨੂੰ ਖੋਲਣਾ ਆ।
ਨਹੀਂ, ਇਹਨੇ ਥੋੜੀ ਖੋਲਣਾ ਭਰਾਵਾ। ਸਨੀ ਭਾਜੀ ਵੀ ਮਕੈਨਿਕ ਦੇਖਦਾ ਇੱਧਰ।
ਉਹ ਵੀ ਖੋਲਣ ਲੱਗ ਪਿਆ ਲੈ।
ਸਪੀਕਰ ਨਹੀਂ ਹੈਗੇ ਆ, ਸਪੀਕਰ ਨਹੀਂ ਹੈਗੇ।
ਉਹ ਤਾਂ ਰੁਕ ਜਾ ਭਰਾਵਾ, ਰੁਕ ਜਾ।
ਦੱਸ ਰੋ ਮਾੜਾ ਜਿਹਾ, ਸਪੀਕਰ ਨਹੀਂ ਹੈਗੇ ਕਿ ਆ ਮੋਟਰਸਾਈਕਲ ਆ
ਇਹਨੇ ਇੱਕ ਵਾਰੀ ਸਪੀਕਰ ਖੋਲ ਲਿਆ ਸੀ ਭਰਾਵਾ, ਇਹਨੇ ਪਾੜ ਲਿਆ ਬਾਅਦ ਚੋਂ।
ਬਾਲਾਂ ਦੇ ਬਾਲਾਂ ਦੇ ਮਕੈਨਿਕ ਅੱਜ ਮੋਟਰਸਾਈਕਲਾਂ ਦੇ ਮਕੈਨਿਕ ਬਣਨ ਲੱਗੇ ਹੋ।
ਸਹੀ ਗੱਲ।
ਤੁਸੀਂ ਵੀ ਸਬਜ਼ੀਆਂ ਦੇ ਮਕੈਨਿਕ ਆ।
ਕਾਹਦੇ ਸਬਜ਼ੀਆਂ
ਸਬਜ਼ੀਆਂ ਦੇ।
ਤੂੰ ਤੈਨੂੰ ਸਪੀਕਰ ਵੀ ਨਹੀਂ ਲੱਗਦੇ ਦਿੱਤਾ। ਇਹਦਾ ਸਪੀਕਰ ਨਾ ਵੀ ਲਵਾ ਬੈਠੇ ਹੋ, ਪਛਤਾਓਗੇ।
ਕਾਹਦੇ?
ਗਾਣਾ ਗਾਣਾ ਬੰਦ ਕਰਕੇ ਅਗਲਾ ਗਾਣਾ ਚੱਲਦਾ।
ਉਹ ਐਦਾਂ ਨਹੀਂ ਕਹਿਣਾ ਸਪੀਕਰ ਕਾਕਾ, ਜਦੋਂ ਜੰਮਿਆ ਨਹੀਂ ਜਦ ਸਪੀਕਰ ਚੱਲਦੇ ਉਹਨਾਂ ਦੇ।
ਰਿਮਿਕਸ ਰਮੁਕਸ ਹੈ ਨਹੀਂ ਸਿਸਟਮ। ਉਹ ਪਹਿਲਾਂ ਅੰਕਲ ਚਲਾ ਗਿਆ, ਚਲਾ ਗਿਆ, ਇਹਨੇ ਡੋਬ ਦੇਣਾ ਸਭ ਕੁਝ।
ਜਿੱਦਾਂ ਦਾ ਢਾਬਾ ਦੋ ਡੋਬਤਾ।
ਨਹੀਂ ਨਹੀਂ,
ਵੇਚਣੇ ਪੈਣੇ ਸਪੀਕਰ, ਵੇਚਣੇ ਪੈਣੇ।
ਜਦੋਂ ਅਸੀਂ ਇਹਦੇ ਢਾਬੇ ਤੇ ਬਹਿੰਦੇ ਆ ਨਾ,
ਹਾਂ
ਇਹ ਇਹ ਗੱਲ ਤਾਂ ਹੁਣ ਇਹ ਉਹ ਬੰਦਾ ਆ ਜਿਹੜਾ ਮੇਨ ਚੀਜ਼ ਘਰੇ ਭੁੱਲ ਜਾਂਦਾ,
ਉਦੋਂ ਹੀ ਗਾਹਕ ਰੁਕਦੇ ਆ, ਨਹੀਂ ਤਾਂ ਰੁਕਦਾ ਨਹੀਂ ਕੋਈ।
ਸਹੀ ਗੱਲ ਆ।
ਐਂਪਲੀਫਾਇਰ ਨਾਲ ਚੱਲਣਾ ਉਹਨੂੰ ਘਰੇ ਭੁੱਲ ਜਾਂਦਾ।
ਇਹ ਕਿੱਸਾ ਦੁਬਾਰਤੀ ਪੂਰਾ ਦੁਹਰਾਇਆ ਜਾਏ।
ਦੇਖੋ ਡਿੰਪਲ ਭਾਈ ਦੇ ਪਾਪਾ ਜੀ ਦੀ ਸੀਗੀ ਰਿਟਾਇਰਮੈਂਟ, ਠੀਕ ਹੈ, ਰਿਟਾਇਰਮੈਂਟ, ਤੇ ਉਹ ਸੀਗੀ ਆਪਣਾ ਸਾਹਿਬ ਢਾਬਾ, ਠੀਕ ਹੈ, ਬੜਾ ਜ਼ੋਰ ਤੋਂ ਜ਼ਿਆਦਾ ਨਹੀਂ, ਦਸ ਕਿਲੋਮੀਟਰ, ਠੀਕ ਹੈ।
ਰਿਟਾਇਰਮੈਂਟ, ਹਾਂ ਹਾਂ ਹਾਂ, ਦਸ ਕੁ ਦਸ ਕੁ ਕਿਲੋਮੀਟਰ ਹੋਊ ਜਾਂ ਛੇ ਸੱਤ ਤਾਂ ਹੋਊ।
ਮੀਂਹ ਪੈ ਰਿਹਾ ਗਏ, ਠੀਕ ਹੈ।
ਹਾਂਜੀ,
ਪਹਿਲਾਂ ਜੇ ਆਪਣੇ ਸਪੀਕਰ ਛੱਡਿਆ, ਸਭ ਸਮਾਨ ਛੱਡਿਆ, ਕਾਹਲੀ ਪਾਈ ਉਹ।
ਕਾਹਲੀ ਪਾਈ ਹੋਈ ਸੀ ਇਹਨਾਂ ਨੇ ਬਹੁਤ।
ਜਦੋਂ ਬਾਅਦ ਚੋਂ ਤਿਆਰ ਸ਼ਿਆਰ ਹੋ ਕੇ ਵੀ ਗਏ ਤੇ ਮੁੜ ਕੇ ਜਦੋਂ ਉੱਥੇ ਪਹੁੰਚ ਗਏ, ਕਹਿੰਦਾ ਜੀ ਸਾਡਾ ਐਂਪਲੀਫਾਇਰ ਲੈ ਗਿਆ ਘਰੇ, ਠੀਕ ਹੈ ਜੀ।
ਸਪੀਕਰ ਸਮਾਨ ਰੱਖਿਆ,
ਤੇ ਤੁਹਾਨੂੰ ਪਤਾ ਐਂਪਲੀਫਾਇਰ ਤੋਂ ਬਿਨਾਂ ਚੱਲਣਾ ਨਹੀਂ। ਤੇ ਤੁਸੀਂ ਖੁਦ ਸੋਚ ਲਓ ਕਿੱਡਾ ਕੁ ਬੜਾ ਉਹ ਆ, ਕਿਆ ਉਹਨੂੰ ਕਹਿੰਦੇ ਆਪਾਂ ਆਪਰੇਟਰ ਆ, ਤੇ ਜਿਹੜਾ ਐਂਪਲੀਫਾਇਰ ਇਹ ਘਰੇ ਭੁੱਲ ਗਿਆ।
ਫੇ ਐਂਪਲੀਫਾਇਰ ਲੈ ਕੇ ਆਏ ਇਹਨਾਂ ਦਾ ਮੀਂਹ ਪੈਂਦੇ ਚ।
ਤਾਂ ਕਰਕੇ ਬਸ ਹੁਣ ਆਪਣਾ ਬਚਾਅ ਰੱਖਿਓ, ਜੇ ਇਹਦਾ ਲਵਾਉਣਾ ਤਾਂ ਇਹਨੂੰ ਮੈਂ ਐਂਪਲੀਫਾਇਰ ਆਪ ਫੋਨ ਕਰਕੇ ਚੇਤਾ ਕਰਾਇਓ।
ਹਾਂ
ਕੰਮ ਖਤਰੇ ਵਾਲਾ ਹੀ ਆ, ਕੰਮ ਖਤਰੇ ਵਾਲਾ।
ਹਾਂ ਹਾਂ
ਇੱਧਰ ਦੇਖੋ, ਮੁੰਡਾ ਸਲਾਹ ਪੂਰੀ ਦਿੰਦਾ ਬਾਈ।
ਨਹੀਂ, ਉਹਨੂੰ ਨਹੀਂ ਬਣਾਉਣਾ, ਉਹ ਦੂਆ ਦੇ ਦੋ ਜੀ। ਉਹ ਕਿੱਥੇ ਗਿਆ ਜੀ ਉਹ ਪੈਪ ਜਿਹਾ?
ਆ ਪਿਆ ਉੱਪਰ ਆ ਪਿਆ।
ਸਣੀ ਭਾਈ ਦਾ ਮੂੰਹ ਦਿਖਾ ਦਿਓ ਇੱਕ ਵਾਰੀ,
ਸਨੀ ਭਾਈ ਦਾ ਕੋਈ ਯੋਗਦਾਨ ਨਹੀਂ ਵਿੱਚ,
ਇਹ ਵੀ ਹੁਣ
ਨਾ ਜਾਕਰ ਭਾਜੀ ਦਾ।
ਐਵੇਂ ਫੜ ਕੇ ਸਾਹ ਲਈ ਜਾਂਦਾ।
ਥੋੜੀ ਨਿਗਾਹ ਮਾਰਨੀ ਬਣਦੀ ਆ ਬੰਦੇ ਦੀ।
ਦੇਖੀ ਹੱਥ ਦਿਖਾ ਸਨੀ ਭਾਈ ਲਾਲ ਦੇਖਦਾ
ਸਣੀ ਭਾਈ ਦੇ ਹੱਥ ਦੇਖੋ ਕਿੱਦਾਂ ਸਾਧਨ ਚਲਾ ਕੇ ਲਾਲ ਹੋਏ ਪਏ। ਹੱਥ ਸਾਡੇ ਵੀ ਲਾਲ ਹੀ ਆ, ਚੈੱਕ ਕਰੋ ਹੁਣ।
ਆਹੋ, ਤੇਰੇ ਵੀ ਲਾਲੇ ਹੋਏ ਵਾ, ਸਾਡੇ ਕਾਲੇ।
ਆਹ ਮੁੰਡਾ ਬਹੁਤ ਕੰਬਦਾ ਜੀ, ਆਹ ਆ ਪਹਿਲੀ ਵਾਰੀ ਆਇਆ ਮੁੰਡਾ।
ਲੋ ਵੀ ਮੁੰਡਿਆਂ ਨੇ ਕਰਤਾ ਫਿੱਟ ਕਰਤਾ ਕੰਮ। ਆਰਾਮ ਨਾਲ ਆਰਾਮ ਨਾਲ ਉਧਰ ਮਿਲਾ ਪਹਿਲਾਂ।
ਚੱਲ ਚੱਲ, ਹੁਣ ਮਾਰ ਦੇ। ਉਹ ਆਣ ਲੱਗ ਪਿਆ, ਬਸ ਮਾਰ ਦੇ ਉਧਰ।
ਚਲੋ ਚਲੋ ਫੇ ਚੱਲ, ਐਨਾ ਕੰਮ ਸੀ।
ਇਹ ਆ ਜੀ ਉਹਦੇ ਉਹਦੇ ਜੇਲੇ ਦਿਖਾਏ ਕਹਿੰਦੇ ਆ।
ਆ ਚਾਬੀ ਫੜਾਈ। ਸਾਰਾ ਕੁਝ ਹਿੱਲਿਆ ਨਹੀਂ ਨਾ ਹੈਗਾ ਤਾਂ ਜੋ ਉਹਦੇ ਯਾਰ ਇੱਧਰ ਦਾ
ਲੈ ਲਿਆ ਨੀ ਭਰਾਵਾ, ਇਹ ਚ ਕਿਆ ਔਖਾ ਲਾਣਾ।
ਉਹ ਨਿਕਲ ਜਾਂਦਾ ਉਹ ਚੇਂਜ।
ਲੈ ਜੇ ਕਿਤੇ ਗੱਡੀ ਦਾ ਟਾਇਰ ਪੈਂਚਰ ਹੋ ਜਾਵੇ, ਤੇਰੇ ਵਰਗਾ ਤਾਂ ਜੇਬਾਂ 'ਚ ਹੱਥ ਪਾ ਕੇ ਖੜ ਜਾਵੇ। ਲੈ ਜੀ
ਉਹ ਜਿੱਥੇ ਅੰਕਲ ਖੜਾ ਸੀ, ਉਹ ਚੇਂਜ ਕੀਤਾ ਸੀ।
ਕਾਹਦਾ
ਜਦ ਆਪਾਂ ਅਹ ਸ਼ਿਮਲੇ ਚੱਲੇ ਸੀ, ਇਹਨੇ ਕੀਤਾ ਹੀ ਨਾ।
ਆਹੋ ਮੈਂ ਕੀਤਾ ਜੀ,
ਇਹਨੇ ਥੋੜੀ ਕੀਤਾ, ਮੈਂ ਕੀਤਾ ਸੀ।
ਇਹਨੇ ਕੀਤਾ।
ਚੱਲ ਮੈਂ ਕੀਤਾ ਜੀ।
ਜੈਕ ਜੈਕ ਦਾ ਇਹਦੇ ਕੋਲ ਲੱਗਦਾ ਨਹੀਂ ਸੀ।
ਤੁਹਾਡੇ ਤੁਹਾਤੋਂ ਉਹ ਤੁਹਾਤੋਂ ਨਹੀਂ ਲੱਗਿਆ, ਮੈਂ ਲਾਇਆ ਸੀ, ਮੈਂ ਨਾਲ ਟਾਇਰ ਪਾ ਕੇ ਦਿੱਤਾ ਸੀ ਉਹਨਾਂ ਨਟ ਵੀ।
ਜੈਕ ਮੈਂ ਲਾਇਆ ਸੀ। ਲੋ
ਮਾਮਾ, ਆਹ ਵੱਡੀ ਚਾਬੀ ਲੱਗਣੀ ਐ, ਇਹ ਨਹੀਂ ਲੱਗਣੀ, ਆਹੀ ਤੇਰੇ ਕੋਲ ਆ, ਉਹ ਲੱਗਣੀ।
ਲੋ ਵੀ ਜਾਕਰ ਦੇ ਚੇਲੇ ਹੋ ਗਏ ਕਾਮਯਾਬ ਪੈਪ ਲਾਣ ਚ ਵੀ।
ਉਸਤਾਦ ਜੀ ਨੇ ਅੱਗੋਂ ਗੁੜਤੀ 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 ਉਸਤਾਦ ਜੀ ਨੇ ਦਿੱਤੀ ਉਹ
ਮੱਲ ਮਾਰ ਲਈ ਮੁੰਡਿਆਂ ਨੇ।
ਕਿਆ ਦਿੱਤੀ ਉਸਤਾਦ ਜੀ ਨੇ?
ਗੁੜਤੀ।
ਹੈਲੋ ਉਸਤਾਦ ਜੀ, ਹੱਥ ਦਿਖਾਓ ਆਪਣੇ, ਇੱਧਰ ਨੂੰ ਕਰੀ, ਉਧਰ ਚੈੱਕ ਕਰੋ ਉਹਦੇ ਹੱਥ, ਸਣੀ ਭਾਈ ਦੇ ਚੈੱਕ ਕਰੋ। ਸਣੀ ਭਾਈ, ਆਹ ਦੇਖੋ, ਕਾਲੇ ਹੱਥ ਲਾਲ ਹੋ ਗਏ।
ਕੀ ਨੰਬਰ ਲੱਗਣਾ ਨਹੀਂ, ਕਾਲੇ ਹੱਥ ਲਾ ਲਓ।
ਚੱਲ ਚੱਲ, ਫੋਨ ਆ ਗਿਆ ਤੈਨੂੰ ਢਾਬੇ ਤੋਂ, ਮੋੜੇ ਆ ਛੇਤੀ, ਕਹਿੰਦੇ ਛੇਤੀ ਆ ਜਾ।
ਦਸ ਬੰਦੇ ਰੋਟੀ ਲਾ। ਰਹਿਣ ਕੱਸਣਾ ਪੂਰਾ ਡੈਟ।
ਥੱਲੇ ਉਹ ਮੂੰਹ ਨੂੰ ਕਰ ਇਹਨੂੰ।
ਉਹਨੇ ਥੋੜਾ ਕੁਝ ਹੋਣਾ, ਉਹਨੂੰ ਘੁਮਾ ਘੁਮਾ ਕੇ ਦੇਖੀ ਜਾਂਦੇ।
ਉਹ ਟਾਇਰ ਘਮਾਈ ਜਾਂਦਾ।
ਬੈਰਿੰਗ ਲੱਗੇ ਵੇ ਉਹਨੂੰ। ਹੋਰ ਕੱਸ ਲੈ, ਉਹ ਬੈਰਿੰਗ ਲੱਗੇ ਵੇ ਮਾਮਾ ਉਹਨੂੰ।
ਟਾਇਰ ਥੋੜੀ ਬੈਰਿੰਗ ਲੱਗੇ ਉਹ ਨੂੰ।
ਉਹਨੂੰ ਰੁਕ ਜਾ, ਰੁਕ ਜਾ, ਇਹਨੂੰ ਥੋੜਾ ਜਿਹਾ ਮੋਰੇ ਨੂੰ ਕਰ।
ਉਹ ਭਰਾਵਾ ਪੂਰਾ ਜ਼ੋਰ ਲਾਣਾ, ਜਿੰਨਾ ਜ਼ੋਰ ਹੈਗਾ ਉਨਾ ਲਾ ਕੇ ਕੱਸ ਦੇ।
ਉਹਨੂੰ ਗੱਲ ਆਹੋ, ਥੋੜਾ ਜਿਹਾ ਮੋਰੇ ਨੂੰ ਕਰ।
ਕੋਈ ਨਹੀਂ, ਠੀਕ ਆ।
ਨਹੀਂ ਆ, ਫੇਰ ਮੂੰਹ ਤੇ ਵੱਜਣਾ ਡੰਡਾ ਯਾਰ।
ਨਹੀਂ ਹਾਂ, ਬਸ
ਬਸ ਬਸ।
ਉਹ ਨਹੀਂ, ਚੰਗਾ ਨੀ ਲੱਗਣਾ, ਜ਼ਿਆਦਾ ਹੋ ਗਿਆ।
ਬਸ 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 ਬਸ, ਨਹੀਂ ਨਹੀਂ ਨਹੀਂ, ਡੰਡਾ ਉਹ ਇੱਧਰ ਨੂੰ ਹੋ ਜਾਣਾ।
ਚਲੋ ਮੈਂ ਨਿਸ਼ਾਨ ਸਾਹਿਬ ਦਾ ਦੇਖੋ ਕਿਹੜਾ ਲੈਣਾ, ਨੀਲਾ ਲੈਣਾ।
ਤੇਰਾ ਕੱਸ ਵੀ ਨਹੀਂ ਹੋ ਰਹੇ।
ਮੈਂ ਆਹ ਲਵਾ ਲਓ ਭਾਈ, ਆਹ ਕਢਾਈ ਵਾਲਾ ਵੀ ਪਿਆ।
ਆਹ ਦੇ ਓਏ, ਉਹ ਆਹ ਦੇਖ ਦੂਜਾ, ਆਹ ਦੇ।
ਆਹ ਲਵਾ ਲਓ ਭਾਜੀ, ਆਹ ਵਾਲਾ ਦੇਖੋ।
ਕਢਾਈ ਵਾਲਾ ਕਿੱਥੇ ਆ?
ਉਹ ਭਰਾਵਾ ਪੀਲਾ ਨਹੀਂ ਲਾਣਾ, ਨੀਲਾ ਲਾਣਾ।
ਨੀਲਾ ਲਾਣਾ ਤਾਂ ਉਹ ਪਿਆ ਉਹਦਾ, ਉਹ ਚਿੱਟੇ ਵਜੇ ਕਢਾਈ ਵਾਲਾ ਲਾ ਲਓ ਜਿਹੜਾ ਉਹ ਪਿਆ ਖੜਾ।
ਆਹ ਦੇਖੋ ਕਿੰਨਾ ਕੱਪੜਾ ਦੇਖਣਾ।
ਉਹ ਨੀਲਾ ਲਾਣਾ ਯਾਰ।
ਨੀਲਾ ਉਹ ਪਿਆ ਭਾਈ ਕਢਾਈ ਵਾਲਾ।
ਦੂਜੇ ਮੋਟਰਸਾਈਕਲ ਦੀ ਚਾਬੀ ਵੀ ਜੇਬ 'ਚ ਆ ਗਈ ਹੈ।
ਇੱਧਰ ਹੀ ਲਾ ਲਓ ਆ ਪਏ ਅੱਛਾ।
ਇਹ ਨਹੀਂ ਆ।
ਨਿਸ਼ਾਨ ਸਾਹਿਬ,
ਹਾਂ ਸਾਹਿਬ, ਕਿਆ ਹੋ ਗਿਆ?
ਉਹ
ਨਿਸ਼ਾਨ ਸਾਹਿਬ ਨਹੀਂ, ਖਾਨ ਸਾਹਿਬ, ਕਿਆ ਹੋ ਗਿਆ?
ਖਾਨ ਸਾਹਿਬ,
ਨਿਸ਼ਾਨ ਸਾਹਿਬ ਦਾ ਨਿਸ਼ਾਨ ਨਹੀਂ।
ਖਾਨ ਸਾਹਿਬ ਹੀ ਗਿਆ।
ਲੈ ਕੀ ਗਿਆ?
ਨਿਸ਼ਾਨ ਸਾਹਿਬ,
ਨਿਸ਼ਾਨ ਨਹੀਂ, ਨਿਸ਼ਾਨ ਸਾਹਿਬ।
ਵਾਹ, ਨਿਸ਼ਾਨ ਸਾਹਿਬ।
ਨੀਲਾ ਚੱਕ ਲਾ।
ਉਹ ਚੱਕ ਤਾਂ ਲਿਆ ਉਹਨਾਂ।
ਕਿਹਨੇ ਚੱਕਿਆ? ਉਹ ਹੈਗੇ ਇੰਨੇ ਜੋਗੇ।
ਬਾਂਸ ਲੈ ਮੋਟਾ ਜਿਹਾ ਦੇਖ ਕੇ ਉਹਨੂੰ।
ਹਾਂ ਠੀਕ ਤਾਂ ਹੈਗਾ ਮਾਂ।
ਰਹਿਣ ਦੇ, ਰਹਿਣ ਦੇ, ਗੋਲੀ ਨਾ, ਰਹਿਣ ਦੇ, ਰਹਿਣ ਦੇ।
ਦਿਖਾ ਤਾਂ ਦੇ ਝੰਡਾ ਕੀ ਬਣਿਆ ਇਹਦੇ ਪਰ। ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚੱਲੇ ਹੈ, ਧਰਮ ਬਿਨਾ ਸਭ। ਜਾਕਰ ਭਾਈ ਬਾਂਸ ਲੈਣ ਆਇਆ, ਇਹਨਾਂ ਕੋਲ ਬਾਂਸ ਹੀ ਨਹੀਂ ਨਿਕਲਦਾ ਉੱਚੋਂ।
ਵਾਹ, ਇਹਦੇ ਵਿੱਚ ਪੱਤੀ ਲੱਗੀ ਵੀ ਇਹਨੂੰ।
ਲੈ ਕੀ ਲੱਗੀ ਵੀ? ਕਿਹੜੀ ਪੱਤੀ?
ਉਹ ਥੱਲੇ
ਤੇ ਕਾਟ ਤੇਰੇ ਕੋਲ ਬਾਂਸ ਨਹੀਂ ਨਿਕਲਦਾ ਇੱਕ ਯਾਰ।
ਉਹ ਚ ਨਟ ਲੱਗੇ ਵੇ ਆ।
ਤੇ ਹੁਣ ਬਾਂਸ ਲੈਣ ਲੱਗੇ ਆ ਅਸੀਂ ਨਿਸ਼ਾਨ ਸਾਹਿਬ ਲਈ। ਇਹ ਤਾਂ ਭਾਜੀ ਘੜਨਾ ਪੈਣਾ, ਘੜਨਾ ਪੈਣਾ।
ਘਾੜਨਾ ਪੈਣਾ, ਘਾੜਨਾ ਪੈਣਾ।
ਤੁਸੀਂ ਹੋਰ ਦੇਖ ਲਓ ਉੱਤੇ ਬਾਂਸ,
ਆਓ ਇੱਧਰ ਆਓ।
ਬਾਂਸ ਹੋਰ ਦੇਖ ਲਓ ਕੋਈ।
ਲਓ ਜੀ, ਹੁਣ ਸਾਡੇ ਸਾਰੇ ਬੰਦੇ ਨਿਸ਼ਾਨ ਸਾਹਿਬ ਨੂੰ ਫਿੱਟ ਕਰਨ ਲੱਗੇ ਮੋਟਰਸਾਈਕਲ ਵਿੱਚ।
ਜਾਂ ਉਹਦੇ ਤੋਂ ਦੇਸੀ ਦੇ ਦੇਸਾ ਦੁੱਸਾ ਛਿੱਲਣ ਵਾਲਾ
ਨਾ ਰੋਡੇ।
ਸਾਰੇ ਬੰਦੇ ਆਪਣੇ ਤਿਆਰ ਆ, ਸਨੀ ਬਾਈ ਵੀ। ਹੁਣ ਮਾੜਾ ਜਿਹਾ ਨਿਸ਼ਾਨ ਸਾਹਿਬ ਦੀ ਸੈਟਿੰਗ ਕਰ ਰਹੇ, ਮਾੜਾ ਜਿਹਾ ਉਹਨੂੰ ਸੈੱਟ ਕਰ ਰਹੇ ਹਲੇ, ਮੋਟਰਸਾਈਕਲ ਫਿੱਟ ਕਰਦੇ ਪਏ ਭਾਜੀ।
ਉਹ ਇੱਧਰ ਲਿਆ ਮਾੜਾ ਜਿਹਾ ਇਹਨੂੰ, ਇੱਥੇ ਰੱਖ। ਦੇਖੋ ਤੇ ਭਾਜੀ ਪਾ ਕੇ ਨਹੀਂ ਆਂਦਾ, ਲੈ ਪਾ ਕੇ ਤਾਂ ਦੇਖਿਆ ਸੀ।
ਸਾਰੇ ਜਣੇ ਲੱਗੇ ਵਾ। ਆ ਐਂਗਲ ਹੁਣ ਲਵਾਇਆ ਜੀ, ਇਹ ਵੀ ਥੋੜਾ ਉਹਨੂੰ ਠੀਕ ਕਰਾ ਰਹੇ ਆ।
ਨਹੀਂ ਆਂਦਾ, ਗੱਠ ਟੁੱਟਣੀ ਘਾਟ ਜਾ ਬੱਤ।
ਸਨੀ ਭਾਈ ਨਾਲ ਖੁਸ਼ੀ ਦੀ ਲਹਿਰ ਅੰਦਰ ਜਾਈ ਵਾ। ਸਨੀ ਭਾਈ ਖੁਸ਼ ਤਾਂ ਆਇਆ ਜੀ, ਕਹਿੰਦੇ ਕਿ ਅੱਜ ਬੁਲਟ ਚਲਾਉਣ ਨੂੰ ਮਿਲ ਚੁੱਕਿਆ ਹੈ। ਆ ਆਪਣੇ ਦੋ ਘੋੜੇ ਖੜੇ ਆ ਜੀ।
ਹੋਰ
ਸਨੀ ਭਾਜੀ, ਸਨੀ ਭਾਜੀ, ਅੱਜ ਜੈਕਟ ਨੂੰ ਪਿੱਛੋਂ ਕਿਆ ਹੋ ਗਿਆ? ਆ ਰੰਗ ਚਿੱਟਾ ਰੰਗ ਲਵਾ ਲਿਆ।
ਤੇਰੇ ਕਾਦੀ
ਲਓ ਜੀ, ਸਾਡੇ ਬੰਦੇ ਨਿਸ਼ਾਨ ਸਾਹਿਬ ਨਾਲ ਜੀ।
ਲੋ ਜੀ, ਮਾੜਾ ਮਾੜਾ ਘਾੜਨਾ ਪੈਣਾ ਇਹਨੂੰ।
ਬਸ ਹੋ ਗਏ ਭਾਜੀ, ਬਹੁਤ ਆ।
ਇਹ ਭਿੰਦੇ ਅੰਕਲ ਦੀ ਦੁਕਾਨ ਤੇ ਜਿਹੜਾ ਬਹਿ ਬਹਿ ਕੇ ਕੰਮ ਸਿੱਖਿਆ, ਅੱਜ ਕੰਮ ਆਣਾ ਇਹ। ਟੇਢਾ ਕਰੋ, ਟੇਢਾ।
ਇਹ ਹੱਥੋਂ ਨਾ ਟੁੱਟ ਜਾਵੇ।
ਬਹੁਤ ਹੈ ਭਾਜੀ।
ਜਾਂ ਦੇਖਦੇ ਆ ਇੰਨਾ ਕੁ ਪਾ ਕੇ ਬਸ ਕਰ ਭਰਾਵਾ, ਤੂੰ ਉਦਾਂ ਹੀ ਨਾ ਕੰਮ ਕਰਦੀ ਇਹਦਾ।
ਬਸ ਕਿਤੇ ਜ਼ਿਆਦਾ ਬਦਲਣਾ ਕਰ ਨਹੀਂ, ਉਹ ਬਸ ਰਹਿਣੀ
ਬਸ ਬਸ, ਇਹਨਾਂ ਨਾ ਖਿੱਚੋ।
ਉਹ ਉਹ ਗੁੱਲੀ ਨੇ ਲਈ ਜਾਣਾ।
ਗੁੱਲੀ ਨਹੀਂ ਬਣਾਣੀ ਇਹਦੀ, ਇਹਦੀ ਗੁੱਲੀ ਨਹੀਂ ਬਣਾਣੀ।
ਅੱਧਾ ਭਾਈ ਨੇ ਉਹ ਸਿਰ ਤਾਂ
ਕੀ ਗੱਲ ਹੈ?
ਚਲੋ ਜੀ, ਹੋ ਗਿਆ ਫਿੱਟ, ਕਿਆ ਬਾਤ ਹੈ ਜੀ।
ਉਹ ਲੈ ਲਓ, ਉਹ
ਉਹ ਬੰਨਣ ਲਈ ਲੈ ਲਾ ਤੂੰ ਪ੍ਰੀਤ ਇਹਨੂੰ।
ਆ ਬੰਨਣ ਲਈ ਦੇ ਜੀ ਸੇਪੇ ਜੇ ਦੋ ਕੁ।
ਉਹ ਰੁਕ ਜਾ। ਓਏ ਆਹ ਕੀ ਗੱਲ, ਚਲੋ ਚਲਾ ਲਾ, ਚਲਾ ਲਾ।
ਤਾਂ ਭਾਜੀ ਆਪਣੇ ਨਿਸ਼ਾਨ ਸਾਹਿਬ ਫਿੱਟ ਹੋ ਚੁੱਕਿਆ ਹੈ।
ਉਧਰ ਲਾ।
ਖੁਸ਼ੀ ਦੀ ਲਹਿਰ ਸਾਰਿਆਂ ਵਿੱਚ। ਸਨੀ ਭਾਈ ਸਭ ਤੋਂ ਜ਼ਿਆਦਾ ਖੁਸ਼ ਬੈਠੇ ਕਹਿੰਦੇ।
ਸਾਡੇ ਵਾਲੇ ਨਾਲ ਵੱਡਾ ਹੈ ਇਹ ਨਿਸ਼ਾਨ ਸਾਹਿਬ
ਬੜਾ ਆ। ਹਾਂ, ਇਹ ਰੱਖਣਾ ਬੋਲਟ ਨੂੰ
ਤੇ ਵੱਜਣਾ ਇਹ ਨਹੀਂ ਵੱਜਣਾ।
ਯਾਕਰ ਭਾਈ ਉਹ ਖੁਸ਼, ਕਹਿੰਦੇ ਮੋਟਰਸਾਈਕਲ ਮਿਲ ਗਿਆ ਚਲਾਉਣ ਨੂੰ, ਨਿਸ਼ਾਨ ਸਾਹਿਬ ਇੰਨਾ ਵਧੀਆ। ਸਨੀ ਭਾਈ ਵਿੱਚ ਪੂਰੀ ਖੁਸ਼ੀ ਦੀ ਲਹਿਰ।
ਸਿੱਧੀ ਕਰ ਦੇ ਕਿੱਲੀ, ਸਿੱਧੀ ਕਰ ਦੇ।
ਦੱਸ ਤਾਂ ਦੋ ਪਹਿਲਾਂ।
ਉਹ ਤੂੰ ਕੋਈ ਵੀ ਨਹੀਂ ਕੰਮ ਕਰਦਾ। ਆ ਕੇ ਕਰਦਾ।
ਤੇ ਕਹਣਾ ਵੀਡੀਓ ਕੱਢਣ ਗਿਆ।
ਉਹ ਵਾਲਾ ਕਰਦਾ ਦੇ ਓਏ ਕਿਆ ਹੈ ਉਹ ਵਾਲੇ ਨੂੰ ਕਰ ਦਿੰਦਾ ਫੜ ਕੇ।
ਥੋੜਾ ਜਿਹਾ
ਸਿੱਧੀ ਕਰਨੀ ਆ, ਸਿੱਧੀ।
ਧੁੰਦ ਵੀ ਹੁਣ ਥੋੜੀ ਘਟਣ ਲੱਗ ਗਈ ਹੈ ਜੀ, ਪਰ ਠੰਡ ਹਲੇ ਵੀ ਹੈਗੀ ਆ। ਆਹੋ, ਹੁਣ ਸਾਰੇ ਨੂੰ ਕਹਿੰਦੇ ਸਾਨੂੰ ਨਿਸ਼ਾਨ ਸਾਹਿਬ ਪਾਈ। ਸਨੀ ਭਾਈ ਦੱਸੋ ਕਿਹੜਾ ਲਈ ਆ, ਸੰਤਰੀ, ਨੀਲਾ?
ਸਿੱਧੀ ਕਰ ਦੇ, ਸਿੱਧੀ ਕਰ ਦੇ।
ਆ ਥੋੜਾ ਜਿਹਾ ਇੱਧਰ ਦਾ ਵਿਊ ਜੀ, ਠੰਡ ਥੋੜੀ ਹੈਗੀ ਤਾਂ ਵਾ।
ਲੋ ਜੀ, ਮੋਰਿੰਡੇ ਪਹੁੰਚ ਗਏ ਆ। ਹੁਣ ਜਾਣਾ ਅਸੀਂ ਸੱਜੇ ਹੱਥ ਨੂੰ, ਫਤਿਹਗੜ੍ਹ ਸਾਹਿਬ ਇੱਕੀ ਕਿਲੋਮੀਟਰ ਆ ਇੱਥੋਂ ਜੀ। ਕੱਢ ਦੋ, ਕੱਢ ਦੋ, ਚਲੋ।
ਲੋ ਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਆ। ਹੁਣ ਸੰਗਤ ਦਾ ਇਕੱਠ ਸ਼ੁਰੂ ਹੋ ਗਿਆ ਜੀ। ਟਰਾਲੀਆਂ ਲੱਗੀਆਂ ਆਲੇ ਦੁਆਲੇ, ਲੰਗਰ ਲੱਗੇ ਹੋਏ ਨੇ, ਸੰਗਤਾਂ ਤੁਰ ਕੇ ਵੀ ਜਾ ਰਹੀਆਂ ਆ। ਲੋ ਜੀ, ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ ਦੇ ਕੋਲ ਪਹੁੰਚ ਗਏ ਆ। ਇਸ ਤੋਂ ਬਾਅਦ ਰਸ਼ ਜ਼ਿਆਦਾ ਹੋ ਜਾਂਦਾ, ਸੰਗਤ ਬਹੁਤ ਜ਼ਿਆਦਾ ਹੋ ਜਾਂਦੀ।
ਮੋਟੇ ਪਾਰਕ ਕਰਕੇ ਆ ਗਏ ਅਸੀਂ।
ਲੋ ਜੀ ਲੋ,
ਬਾੜੀ ਚੱਲ ਉਹਨਾਂ ਦੇ
ਮੁੰਡੇ ਕਲੇਰਾਂ ਦੇ ਖੜ ਕੇ ਦੇਖ ਮੁਟਿਆਰੇ ਦੀ, ਮੁੰਡੇ ਕਲੇਰਾਂ ਦੇ।
ਇਹ ਆ ਜੀ ਕਲੇਰਾਂ ਦੇ।
ਲੋ ਜੀ, ਪਾਰਕ ਕਰਤੇ ਆ, ਚੱਲੀਏ ਫੇ ਹੁਣ। ਇੱਕ ਆ ਖੜਾ, ਦੋ ਉਹ ਖੜੇ ਆ ਜੀ। ਚਲੋ ਵੇ ਚੱਲੀਏ। ਆ ਭਾਈ ਹੁਣਾਂ ਨੇ ਚੈਲਸੀ ਜਲਾ ਲਈ ਆਪਣੀ ਸਲਾਂਸਰ ਤੇ ਰੱਖ ਕੇ। ਕਿੱਥੋਂ ਜਲੀ ਆ?
ਖੁਸ਼ ਹੋਣੀ ਮਾੜੀ ਲੱਗੀ ਕੋਈ ਨਾ। ਆਹ
ਸਾਲਾ ਗਰਮ ਪਤਾ ਕਿੰਨਾ ਹੋਇਆ ਸੀ ਖਿੱਚਿਆ ਇੱਕ।
ਇੱਕ ਵਾਰ ਦੀ ਗੱਲ ਐ, ਅਸੀਂ ਭਰਾਵਾ ਪਿਛਲੀ ਵਾਰੀ ਆਏ, ਇਹਨੂੰ ਲੱਗੀ ਹੋਣੀ ਭੁੱਖ, ਅਸੀਂ ਮੋਟਰਸਾਈਕਲ ਪਾਰ ਕੀਤੇ, ਕਹਿੰਦਾ ਜੇ ਲੰਗਰ ਖਾਣਾ ਠੀਕ ਆ, ਕਹਿੰਦਾ ਨਹੀਂ ਮੈਂ ਬੇਲਪੁਰੀ ਖਾਣ ਲੱਗਿਆ। ਆਹ ਬੰਦਾ ਕਹਿੰਦਾ ਆ ਬੇਲਪੁਰੀ ਖਾਣਾ ਹੈ ਤੂੰ।
ਦਰਸ਼ਨ ਪੰਜ ਸਾਹਿਬ ਮਿਲੇ ਨੇ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸ੍ਰੀ ਗੱਲ ਭਾਜੀ, ਕਿੱਦਾਂ?
ਵਧੀਆ, ਹੋਰ ਤੂੰ ਸੁਣਾ?
ਵਧੀਆ ਵਧੀਆ।
ਲੰਗਰ ਲਾਇਆ ਤੁਸੀਂ?
ਨਾ ਨਾ,
ਲੰਗਰ ਖਾਣ ਵਾਲਿਆਂ ਚੋਂ ਹੀ ਆ? ਕਿੱਥੇ ਆ ਤੁਸੀਂ? ਸਾਡੀ ਸਟੇ ਕਿੱਥੇ ਆ?
ਆਹ ਟਰਾਲੀ ਲਾਈਓ ਇੱਥੇ।
ਕਦੇ ਆਏ ਹੋ?
ਅਸੀਂ ਕੱਲ ਦੇ
ਤੇ ਕਿਆ ਮੱਥਾ ਟੇਕ ਲਿਆ ਤੁਸੀਂ?
ਮੱਥਾ ਟੇਕ ਲਿਆ ਕੱਲ ਰਾਤੀ।
ਤੇ ਹੁਣ ਜਾਣਾ ਕਦੋਂ?
ਪਰਸੋਂ ਨੂੰ।
ਪਰਸੋਂ ਨੂੰ। ਅੱਜ ਹੀ ਕਰਨਾ
ਅੱਜ ਵਿਹਲੇ, ਅੱਜ ਉੱਧਰ ਜਾ ਕੇ ਆਣਾ ਪਰੇ ਚਮਕੌਰ ਸਾਹਿਬ ਫਿਰ।
ਜੋਤੀ ਸਰੂਪ? ਅੱਛਾ ਠੀਕ ਆ, ਚੱਲ ਅਸੀਂ ਦੇ ਦੇਖ ਲਈਏ ਫੇ, ਮੱਥਾ ਟੇਕ ਲਈਏ।
ਹਾਂਜੀ, ਦੇਖੋ ਸਰ ਜੀ, ਦੇਖੋ। ਓਕੇ ਸਰ ਜੀ।
ਤੇਰਾ ਮਿੱਤਰ ਤਾਂ ਆਇਆ ਨਹੀਂ, ਧੋਖਾ ਦੇ ਗਿਆ, ਰੁੱਸ ਗਿਆ, ਧੁੰਨੀ ਵੀ ਨਹੀਂ ਆਇਆ।
ਮੈਨੂੰ ਪਤਾ ਸੀ ਉਹਨੇ ਮੁੱਕਰ ਜਾਣਾ, ਹੱਥ ਨਹੀਂ ਆਇਆ, ਉਹਦਾ ਬੁੜਾ ਮੁੱਕਰ ਗਿਆ ਹੋਣਾ।
ਨਹੀਂ ਨਹੀਂ, ਧੁੰਨੀ ਨੂੰ ਕੰਮ ਪੈ ਗਿਆ ਸੀ ਕੋਈ। ਹਾਂ ਚੱਲ ਮਿਲਦੇ। ਸਾਡੇ ਨਾਲ ਦੇ ਗਵਾਚ ਜਾਂਦੇ ਆ, ਮੋਹਰੇ ਚਲ ਜਾਂਦੇ ਵੀ ਤੁਸੀਂ ਨਾਲ ਰਲ ਕੇ ਚਲੋ।
ਆਹ ਖੜੇ ਸਾਰੇ ਆਨ ਭਾਈ ਦੂਰੇ ਚਮਕਦਾ।
ਹਾਂ
ਸਾਨੀ ਭਾਈ,
ਲਓ ਜੀ, ਇੱਥੋਂ ਸੰਗਤਾਂ ਦਾ ਰਸ਼ ਸ਼ੁਰੂ ਹੋ ਗਿਆ ਆ ਜੀ।
ਸਾਨੀ ਭਾਈ ਥੋੜਾ ਇੱਧਰ ਉੱਧਰ ਹੋ ਗਏ ਨੇ ਕਿ ਸਾਡੇ ਭਰਾ ਸਾਰੇ ਨਾਲ ਹੀ ਨੇ।
ਸਾਨੂੰ ਸਰ
ਲੰਗਰਾਂ ਦਾ ਵੈਰੀ ਆਇਆ ਵਾ, ਲੰਗਰਾਂ ਦਾ ਵੈਰੀ ਸਾਨੀ ਭਾਜੀ, ਸਾਨੀ ਭਾਜੀ ਲੰਗਰਾਂ ਦਾ ਵੈਰੀ।
ਕੌਣ ਕੌਣ?